ਪਤੀ ਪਤਨੀ ਤੇਰਾਂ ਦਿਨ ਤੱਕ ਮਨਾਲੀ ਘੁੰਮਦੇ ਨੇ ਤੇ ਜਦੋਂ ਤੇਰਾਂ ਦਿਨਾਂ ਬਾਅਦ ਵਾਪਸ ਘਰ ਆਉਂਦੇ ਨੇ ਤੇ ਜਿਹੜੀ ਪਤਨੀ ਸੀ ਉਹ ਆਪਣੇ ਪੇਕੇ ਘਰ ਚਲੀ ਜਾਂਦੀ ਹੈ ਤੇ ਉਹਦਾ ਪਤੀ ਉਹਦੇ ਨਾਲ ਪੇਕੇ ਨਹੀਂ ਜਾਂਦਾ। ਇਸ ਔਰਤ ਦੀ ਜਿਹੜੀ ਮਾਂ ਸੀ ਉਹ ਪੁੱਛਦੀ ਹੈ ਕਿ ਘਰ ਦਾ ਜਵਾਈ ਕਿੱਥੇ ਹੈ, ਉਹ ਤੇਰੇ ਨਾਲ ਕਿਉਂ ਨਹੀਂ ਆਇਆ ਤੇ ਪਿਛਲੇ ਤੇਰਾਂ ਦਿਨਾਂ ਤੋਂ ਉਹਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਰਹੀ। ਕੁੜੀ ਗੱਲਾਂ ਨੂੰ ਆਲਮਟੋਲ ਦੇ ਵਿੱਚ ਲਾ ਦਿੰਦੀ ਹੈ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ ਤੇ ਆਪਣੇ ਪਤੀ ਬਾਰੇ ਕੁਝ ਨਹੀਂ ਦੱਸਦੀ। ਪਰ ਇਹਦੀ ਜਿਹੜੀ ਮਾਂ ਸੀ ਉਹ ਵੀ ਜਿੱਦ ਤੇ ਅੜ ਜਾਂਦੀ ਹੈ ਤੇ ਉਹ ਵੀ ਆਪਣੇ ਜਵਾਈ ਦੇ ਬਾਰੇ ਇਹਦੇ ਕੋਲੋਂ ਪੁੱਛੀ ਜਾ ਰਹੀ ਸੀ ਤੇ ਆਖਿਰਕਾਰ ਫਿਰ ਇਹ ਕੁੜੀ ਟੁੱਟਦੀ ਹੈ ਤੇ ਕਹਿੰਦੀ ਹੈ ਕਿ ਮੈਂ ਉਹਦਾ ਕਤਲ ਕਰ ਦਿੱਤਾ। ਜਦੋਂ ਉਹਦੀ ਮਾਂ ਇਹ ਗੱਲ ਸੁਣਦੀ ਹੈ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਹਿਲ ਜਾਂਦੀ ਹੈ। ਉਹ ਹੈਰਾਨ ਹੋ ਜਾਂਦੀ ਹੈ ਕਿ ਉਹਦੀ ਕੁੜੀ ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ। ਉਹ ਆਪਣੇ ਪਤੀ ਨੂੰ ਬੁਲਾਉਂਦੀ ਹੈ ਤੇ ਪਤੀ ਨੂੰ ਕਹਿੰਦੀ ਹੈ ਕਿ ਇਹ ਵੇਖੋ, ਤੁਹਾਡੀ ਕੁੜੀ ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ, ਇਹ ਕਹਿ ਰਹੀ ਹੈ ਕਿ ਇਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਹੁਣ ਉਹ ਕੁੜੀ ਦਾ ਪਿਓ ਜਦੋਂ ਆ ਕੇ ਕੁੜੀ ਨੂੰ ਪੁੱਛਦਾ ਹੈ ਤੇ ਕੁੜੀ ਉਹਨੂੰ ਫਿਰ ਸੇਮ ਗੱਲ ਕਹਿੰਦੀ ਹੈ। ਹੁਣ ਇਹਦਾ ਪਿਓ ਤੇ ਇਹਦੀ ਮਾਂ ਦੋਨੇ ਜਾਣੇ ਕੁੜੀ ਨੂੰ ਨਾਲ ਲੈਂਦੇ ਨੇ ਤੇ ਸਿੱਧਾ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ ਤੇ ਥਾਣੇਦਾਰ ਨੂੰ ਸਭ ਕੁਝ ਦੱਸ ਦਿੰਦੇ ਨੇ। ਕੁੜੀ ਥਾਣੇਦਾਰ ਨੂੰ ਕਹਿੰਦੀ ਹੈ ਕਿ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਹੈ ਤੇ ਉਹਦੀ ਲਾਸ਼ ਘਰ ਦੇ ਬਾਥਰੂਮ ਦੇ ਵਿੱਚ ਪਈ ਹੋਈ ਹੈ। ਥਾਣੇਦਾਰ ਉਹਦੀਆਂ ਗੱਲਾਂ ਤੇ ਯਕੀਨ ਕਰ ਲੈਂਦਾ ਹੈ ਤੇ ਆਪਣੇ ਦੋ ਬੰਦਿਆਂ ਨੂੰ ਉਹਦੇ ਘਰ ਦੇ ਵਿੱਚ ਭੇਜਦਾ ਹੈ ਕਿ ਜਾ ਕੇ ਚੈੱਕ ਕਰੋ ਕਿ ਇਹ ਕੁੜੀ ਸਹੀ ਕਹਿ ਰਹੀ ਹੈ ਜਾਂ ਫਿਰ ਗਲਤ ਕਹਿ ਰਹੀ ਹੈ। ਉਹ ਦੋਨੇ ਬੰਦੇ ਜਾਂਦੇ ਨੇ ਤੇ ਘਰ ਦੇ ਵਿੱਚ ਜਾ ਕੇ ਬਾਥਰੂਮ ਦੇ ਵਿੱਚ ਜਾਂਦੇ ਨੇ। ਬਾਥਰੂਮ ਦੇ ਵਿੱਚ ਜਾ ਕੇ ਜਦੋਂ ਦੇਖਦੇ ਨੇ ਤਾਂ ਇਹ ਬਾਥਰੂਮ ਬਿਲਕੁਲ ਹੀ ਸਾਫ਼ ਸੁਥਰਾ ਸੀ, ਕੋਈ ਵੀ ਲਾਸ਼ ਉੱਥੇ ਨਹੀਂ ਪਈ ਹੋਈ ਸੀ। ਇਹ ਥਾਣੇਦਾਰ ਨੂੰ ਫੋਨ ਕਰਦੇ ਨੇ ਤੇ ਕਹਿੰਦੇ ਨੇ ਕਿ ਇੱਥੇ ਕੋਈ ਵੀ ਲਾਸ਼ ਨਹੀਂ ਪਈ ਹੋਈ, ਬਾਥਰੂਮ ਬਿਲਕੁਲ ਹੀ ਸਾਫ਼ ਸੁਥਰਾ ਹੈ ਤੇ ਸਿਰਫ ਇੱਥੇ ਇੱਕ ਡਰਮ ਪਿਆ ਹੋਇਆ ਹੈ। ਉਹ ਥਾਣੇਦਾਰ ਕੁੜੀ ਨੂੰ ਪੁੱਛਦਾ ਹੈ ਕਿ ਤੇਰੇ ਬਾਥਰੂਮ 'ਚ ਕੋਈ ਲਾਸ਼ ਨਹੀਂ ਹੈ, ਤੂੰ ਸਾਨੂੰ ਬੇਵਕੂਫ ਬਣਾ ਰਹੀ ਹੈ। ਉਹ ਕੁੜੀ ਹੁਣ ਇਹਨੂੰ ਕਹਿੰਦੀ ਹੈ ਕਿ ਜਿਹੜਾ ਡਰਮ ਪਿਆ ਹੋਇਆ ਹੈ ਉਸ ਡਰਮ ਦੇ ਵਿੱਚ ਹੀ ਮੇਰੇ ਪਤੀ ਦੀ ਲਾਸ਼ ਪਈ ਹੋਈ ਹੈ ਤੇ ਪੰਦਰਾਂ ਸੋਲਾਂ ਤੇ ਹੋਏ ਨੇ ਤੇ ਸੀਮਟ ਦੇ ਥੱਲੇ ਉਹ ਦੱਬੇ ਹੋਏ ਨੇ। ਹੁਣ ਇਹ ਪੁਲਿਸ ਵਾਲੇ ਉਸ ਡਰਮ ਨੂੰ ਖੋਲ੍ਹਦੇ ਨੇ ਤੇ ਤੋੜਦੇ ਨੇ ਤੇ ਵਾਕਈ ਹੀ ਉਸ ਡਰਮ ਦੇ ਵਿੱਚੋਂ ਬੰਦੇ ਦੀ ਲਾਸ਼ ਮਿਲਦੀ ਹੈ। ਇਹ ਗੱਲ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਘੁੰਮਦੀ ਹੈ ਤਾਂ ਇਹ ਵਾਇਰਲ ਹੋ ਜਾਂਦੀ ਹੈ। ਲੋਕੀ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਆਖਿਰਕਾਰ ਇਸ ਕੁੜੀ ਨੇ ਇਦਾਂ ਕਿਉਂ ਕੀਤਾ ਸੀ ਤੇ ਜਿਹੜਾ ਸ਼ਿਮਲਾ ਦੇ ਵਿੱਚ ਇਹਦੇ ਨਾਲ ਘੁੰਮ ਰਿਹਾ ਸੀ ਉਹ ਆਖਿਰ ਇਹਦਾ ਪਤੀ ਸੀ ਜਾਂ ਫਿਰ ਕੋਈ ਹੋਰ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਯੂਪੀ ਦੇ ਇੰਦਰਾ ਕਲੋਨੀ ਦੀ। ਇੱਥੋਂ ਦਾ ਇੱਕ ਮੁੰਡਾ ਸੌਰਵ ਰਾਜਪੂਤ ਜੋ ਕਿ ਮਰਚੈਂਟ ਨੇਵੀ ਦੇ ਵਿੱਚ ਕੰਮ ਕਰ ਚੁੱਕਿਆ ਸੀ। ਜਿਸ ਤਰ੍ਹਾਂ ਹੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਦੀ ਰਾਤ ਹੁੰਦੀ ਹੈ, ਇਹ ਮੁੰਡਾ ਲੰਡਨ ਤੋਂ ਸਿੱਧਾ ਆਪਣੇ ਘਰ ਰਾਤ ਨੂੰ ਪਹੁੰਚਦਾ ਹੈ। ਇਹਦੇ ਪਿੱਛੇ ਇੱਕ ਵਜ੍ਹਾ ਸੀ, ਕਿਉਂਕਿ ਜਿਵੇਂ ਪੱਚੀ ਫਰਵਰੀ ਦੀ ਸਵੇਰ ਹੋਣੀ ਸੀ, ਤਾਂ ਉਸ ਦਿਨ ਇਹਦੀ ਪਤਨੀ ਦਾ ਜਨਮ ਦਿਨ ਸ਼ੁਰੂ ਹੋਣਾ ਸੀ ਤੇ ਉਹ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਣ ਵਾਸਤੇ ਇਹ ਰਾਤ ਨੂੰ ਆਇਆ ਸੀ। ਤੇ ਠੀਕ ਦੋ ਦਿਨ ਬਾਅਦ ਹੀ, ਯਾਨੀ ਕਿ ਅਠਾਈ ਫਰਵਰੀ ਨੂੰ ਉਹਦੀ ਪੰਜ ਸਾਲਾਂ ਬੇਟੀ ਦਾ ਵੀ ਜਨਮ ਦਿਨ ਸੀ। ਇਹ ਦੋਨਾਂ ਨੂੰ ਹੀ ਸਰਪ੍ਰਾਈਜ਼ ਦੇਣ ਵਾਸਤੇ ਰਾਤ ਨੂੰ ਆਇਆ ਸੀ। ਜਦੋਂ ਰਾਤ ਨੂੰ ਘਰ ਇਹ ਆਉਂਦਾ ਹੈ ਤਾਂ ਉਹਦੀ ਪਤਨੀ ਤੇ ਉਹਦੀ ਬੇਟੀ ਖੁਸ਼ੀ ਦੇ ਨਾਲ ਨੱਚਣਾ ਸ਼ੁਰੂ ਕਰ ਦਿੰਦੀਆਂ ਨੇ। ਹੁਣ ਇਹ ਮਰਚੈਂਟ ਨੇਵੀ ਦਾ ਜਵਾਨ ਅਗਲੇ ਦਿਨ ਆਪਣੀ ਪਤਨੀ ਦਾ ਜਨਮ ਦਿਨ ਮਨਾਉਂਦਾ ਹੈ, ਦੋ ਦਿਨ ਬਾਅਦ ਆਪਣੀ ਕੁੜੀ ਦਾ ਜਨਮ ਦਿਨ ਮਨਾਉਂਦਾ ਹੈ ਤੇ ਦਿਨ ਲੰਘਦੇ ਜਾਂਦੇ ਨੇ ਤੇ ਤਰੀਕ ਆਉਂਦੀ ਹੈ ਚਾਰ ਮਾਰਚ ਦੋ ਹਜ਼ਾਰ ਪੱਚੀ ਦੀ। ਰਾਤ ਦੇ ਜਿਸ ਤਰ੍ਹਾਂ ਹੀ ਸਾਢੇ ਗਿਆਰਾਂ ਦਾ ਟਾਈਮ ਹੁੰਦਾ ਹੈ, ਇਹਦੀ ਪਤਨੀ ਬੈੱਡ ਦੇ ਉੱਤੇ ਸੁੱਤੇ ਹੋਏ ਆਪਣੇ ਪਤੀ ਦੇ ਉੱਪਰ ਬੈਠਦੀ ਹੈ ਤੇ ਹੱਥ ਦੇ ਵਿੱਚ ਇਹਨੇ ਇੱਕ ਚਾਕੂ ਫੜਿਆ ਹੋਇਆ ਸੀ। ਇਹ ਚਾਕੂ ਦੇ ਨਾਲ ਸਿੱਧਾ ਹੀ ਉਹਦੀ ਛਾਤੀ ਦੇ ਵਿੱਚ ਚਾਕੂ ਖੋਭ ਦਿੰਦੀ ਹੈ। ਸੌਰਵ ਦੀਆਂ ਅੱਖਾਂ ਖੁੱਲ੍ਹਦੀਆਂ ਨੇ। ਸ਼ਰੇਆਮ ਉਹ ਦੇਖ ਰਿਹਾ ਸੀ ਕਿ ਉਹਦੀ ਪਤਨੀ ਚਾਕੂ ਦੇ ਨਾਲ ਉਹਦੇ ਉੱਤੇ ਵਾਰ ਕਰੀ ਜਾ ਰਹੀ ਸੀ, ਪਰ ਇਹਦੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਚੀਕ ਮਾਰ ਸਕੇ ਜਾਂ ਫਿਰ ਰੌਲਾ ਪਾ ਸਕੇ ਜਾਂ ਫਿਰ ਆਪਣੇ ਆਪ ਨੂੰ ਇਹਦੇ ਕੋਲੋਂ ਛੁਡਾ ਸਕੇ, ਕਿਉਂਕਿ ਇਹਨੂੰ ਮਾਰਨ ਤੋਂ ਪਹਿਲਾਂ ਉਹਦੀ ਪਤਨੀ ਨੇ ਰੋਟੀ ਦੇ ਵਿੱਚ ਨਸ਼ੀਲੀ ਦਵਾਈ ਪਾ ਕੇ ਇਹਨੂੰ ਖਵਾ ਦਿੱਤਾ ਸੀ। ਇਹ ਆਪਣੇ ਪੈਰਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਹਦੇ ਪੈਰ ਕਿਸੇ ਨੇ ਫੜੇ ਹੋਏ ਸਨ। ਥੋੜ੍ਹੀ ਦੇਰ ਬਾਅਦ ਹੀ ਜਿਹਨੇ ਇਹਦੇ ਪੈਰ ਫੜੇ ਹੋਏ ਸਨ, ਉਹਨੇ ਚਾਕੂ ਫੜ ਲਿਆ ਤੇ ਇਹਦੀ ਪਤਨੀ ਨੇ ਇਹਦੇ ਪੈਰ ਫੜ ਲਏ। ਹੁਣ ਇਸ ਬੰਦੇ ਨੇ ਵੀ ਚਾਕੂ ਦੇ ਨਾਲ ਇਹਦੇ ਉੱਤੇ ਅਣਗਿਣਤ ਵਾਰ ਕਰ ਦਿੱਤੇ। ਇਹ ਆਦਮੀ ਰੋ ਰਿਹਾ ਸੀ, ਗਿੜਗੜਾ ਰਿਹਾ ਸੀ ਤੇ ਆਪਣੀ ਜੀਵਨ ਦੀ ਭੀਖ ਮੰਗ ਰਿਹਾ ਸੀ। ਉਹ ਆਪਣੀ ਪਤਨੀ ਨੂੰ ਇਹੋ ਕਹਿ ਰਿਹਾ ਸੀ ਕਿ ਤੂੰ ਜਿੱਦਾਂ ਕਵੇਂਗੀ ਮੈਂ ਉੱਦਾਂ ਕਰਨ ਲਈ ਤਿਆਰ ਹਾਂ, ਤੂੰ ਮੈਨੂੰ ਬਖਸ਼ ਦੇ, ਜੇ ਤੈਨੂੰ ਤਲਾਕ ਚਾਹੀਦਾ ਹੈ ਤਾਂ ਮੈਂ ਤਲਾਕ ਦੇਣ ਲਈ ਵੀ ਤਿਆਰ ਹਾਂ। ਪਰ ਇਹਦੀ ਪਤਨੀ ਤੇ ਇਹਦਾ ਜਿਹੜਾ ਪ੍ਰੇਮੀ ਸੀ, ਇਹਨਾਂ ਦੋਨਾਂ ਨੂੰ ਇਹਦੀਆਂ ਗੱਲਾਂ ਦੇ ਉੱਤੇ ਕੋਈ ਅਸਰ ਨਹੀਂ ਹੋ ਰਿਹਾ ਸੀ। ਹੁਣ ਕਰੀਬ ਪੱਚੀ ਤੋਂ ਤੀਹ ਮਿੰਟ ਬਾਅਦ ਆਖਿਰਕਾਰ ਇਹ ਬੰਦਾ ਦਰਦ ਦੇ ਨਾਲ ਆਪਣਾ ਦਮ ਤੋੜ ਦਿੰਦਾ ਹੈ ਤੇ ਇਸ ਤੋਂ ਬਾਅਦ ਇਹਦੀ ਪਤਨੀ, ਜਿਸ ਦਾ ਨਾਮ ਮੁਸਕਾਨ ਰਸਤੋਗੀ ਹੁੰਦਾ ਹੈ, ਇਹ ਹੁਣ ਸੋਚਦੀ ਹੈ ਕਿ ਇਹਦੀ ਲਾਸ਼ ਨੂੰ ਟਿਕਾਣੇ ਕਿਵੇਂ ਲਾਇਆ ਜਾਵੇ। ਤੇ ਇਹਦੇ ਨਾਲ ਜਿਹੜਾ ਇਹਦਾ ਪ੍ਰੇਮੀ ਹੁੰਦਾ ਹੈ ਸਾਹਿਲ, ਉਹ ਇਹਨੂੰ ਹੁਣ ਸਲਾਹ ਦਿੰਦਾ ਹੈ ਕਿ ਉਹ ਇਹਦੇ ਛੋਟੇ-ਛੋਟੇ ਕੇ ਪੋਲੀਥੀਨ ਦੇ ਵਿੱਚ ਪਾ ਕੇ ਇੱਕ ਇੱਕ ਟੁਕੜਾ ਕਰਕੇ ਬਾਹਰ ਜੰਗਲਾਂ ਦੇ ਵਿੱਚ ਸੁੱਟ ਦੇਣਗੇ। ਮੁਸਕਾਨ ਇਹਨੂੰ ਕਹਿੰਦੀ ਹੈ ਕਿ ਬਾਰ-ਬਾਰ ਜੇਕਰ ਆਪਾਂ ਘਰ ਤੋਂ ਬਾਹਰ ਨਿਕਲਾਂਗੇ ਤਾਂ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਲੋਕਾਂ ਨੂੰ ਸ਼ੱਕ ਹੋ ਜਾਵੇਗਾ। ਹੁਣ ਇਹਦਾ ਪ੍ਰੇਮੀ ਕਹਿੰਦਾ ਹੈ ਕਿ ਮੈਨੂੰ ਇੱਕ ਤਰਕੀਬ ਹੈ, ਮੈਂ ਉਸ ਤਰਕੀਬ ਦੇ ਨਾਲ ਹੀ ਇਹਨੂੰ ਟਿਕਾਣੇ ਲਾਉਣਾ ਹੈ। ਇਹ ਹੁਣ ਚਾਕੂ ਦੇ ਨਾਲ ਇਸ ਦੇ ਟੁਕੜੇ ਕਰਦਾ ਹੈ। ਹੁਣ ਸਵੇਰ ਦਾ ਟਾਈਮ ਹੋ ਜਾਂਦਾ ਹੈ, ਯਾਨੀ ਕਿ ਪੰਜ ਮਾਰਚ ਦੋ ਹਜ਼ਾਰ ਪੱਚੀ ਦਾ ਦਿਨ ਚੜ੍ਹਦਾ ਹੈ। ਇਹ ਬਾਜ਼ਾਰ ਦੇ ਵਿੱਚ ਜਾਂਦਾ ਹੈ ਤੇ ਬਾਜ਼ਾਰੋਂ ਜਾ ਕੇ ਇੱਕ ਡਰਮ ਖਰੀਦ ਕੇ ਲਿਆਉਂਦਾ ਹੈ, ਇੱਕ ਸੀਮੈਂਟ ਦੀ ਬੋਰੀ ਖਰੀਦਦਾ ਹੈ ਤੇ ਨਾਲੇ ਥੋੜ੍ਹਾ ਜਿਹਾ ਰੇਤਾ ਵੀ ਲਿਆਉਂਦਾ ਹੈ। ਇਹ ਹੁਣ ਸਾਰਾ ਸਮਾਨ ਲਿਆ ਕੇ ਇਹ ਬੰਦੇ ਦੇ ਜਿਹੜੇ ਕੀਤੇ ਹੋਏ ਸਨ, ਉਹਨਾਂ ਟੁਕੜਿਆਂ ਨੂੰ ਇਹਨੇ ਡਰਮ ਦੇ ਵਿੱਚ ਪਾਉਂਦਾ ਹੈ ਤੇ ਉੱਤੇ ਰੇਤਾ ਬਜਰੀ ਪਾ ਕੇ, ਸੀਮਿੰਟ ਪਾ ਕੇ ਇਹ ਇੱਕ ਹਿਸਾਬ ਦੇ ਨਾਲ ਉੱਤੋਂ ਫਰਸ਼ ਪਾ ਦਿੰਦਾ ਹੈ। ਇਸ ਤੋਂ ਬਾਅਦ ਇਹ ਦੋਨੇ ਜਾਣੇ ਪਲਾਨ ਬਣਾਉਂਦੇ ਆ ਕਿ ਕਿਉਂ ਨਾ ਆਪਾਂ ਬਾਹਰ ਘੁੰਮਣ ਕਿਤੇ ਚੱਲੀਏ। ਮੁਸਕਾਨ ਆਪਣੀ ਮਾਂ ਨੂੰ ਫੋਨ ਕਰਦੀ ਹੈ ਕਿ ਮਾਂ, ਮੈਂ ਆਪਣੇ ਪਤੀ ਦੇ ਨਾਲ ਬਾਹਰ ਘੁੰਮਣ ਜਾ ਰਹੀ ਹਾਂ। ਇਹਦੀ ਜਿਹੜੀ ਕੁੜੀ ਸੀ ਉਹ ਜ਼ਿਆਦਾਤਰ ਨਾਨਕੇ ਹੀ ਰਹਿੰਦੀ ਸੀ ਤੇ ਉਸ ਟਾਈਮ ਵੀ ਉਹ ਨਾਨਕੇ ਹੀ ਗਈ ਹੋਈ ਸੀ। ਇਹ ਹੁਣ ਮੁਸਕਾਨ ਆਸ-ਪੜੋਸ ਦੇ ਗੁਆਂਢੀਆਂ ਨੂੰ ਵੀ ਇਹੋ ਗੱਲ ਕਹਿੰਦੀ ਹੈ ਕਿ ਮੈਂ ਆਪਣੇ ਪਤੀ ਦੇ ਨਾਲ ਸ਼ਿਮਲੇ ਜਾ ਰਹੀ ਹਾਂ ਤੇ ਸ਼ਿਮਲੇ ਤੋਂ ਬਾਅਦ ਮਨਾਲੀ ਜਾਵਾਂਗੀ, ਪਰ ਇਹ ਅਸਲ ਦੇ ਵਿੱਚ ਆਪਣੇ ਪ੍ਰੇਮੀ ਦੇ ਨਾਲ ਸ਼ਿਮਲਾ ਗਈ ਸੀ। ਇਸ ਤੋਂ ਬਾਅਦ ਜਦੋਂ ਇਹ ਘੁੰਮ ਕੇ ਵਾਪਸ ਆਏ ਸਨ ਤਾਂ ਇਹਦਾ ਪ੍ਰੇਮੀ ਜਿਹੜਾ ਸੀ ਉਹ ਆਪਣੇ ਘਰ ਚਲਾ ਗਿਆ ਤੇ ਇਹ ਹੁਣ ਆਪਣੇ ਪੇਕੇ ਘਰ ਚਲੀ ਗਈ ਸੀ, ਜਿੱਥੇ ਜਾ ਕੇ ਇਹਨੇ ਆਪਣਾ ਜ਼ੁਲਮ ਕਬੂਲ ਕਰ ਲਿਆ ਸੀ। ਹੁਣ ਪੁਲਿਸ ਵਾਲਿਆਂ ਨੇ ਜਦੋਂ ਇਹਦੇ ਕੋਲੋਂ ਪੁੱਛਦੇ ਨੇ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਤੇ ਫਿਰ ਇਹ ਦੱਸਦੀ ਹੈ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹ ਜਿਹੜਾ ਸੌਰਵ ਸੀ ਇਹਦਾ ਪਤੀ, ਉਹ ਬੀਟੈਕ ਕਰ ਰਿਹਾ ਸੀ ਤੇ ਜਿਸ ਇਲਾਕੇ ਦੇ ਵਿੱਚ ਇਹ ਰਹਿ ਰਿਹਾ ਸੀ ਉੱਥੇ ਹੀ ਇਹਦੀ ਮੁਲਾਕਾਤ ਉਹਦੇ ਨਾਲ ਹੋਈ ਸੀ, ਯਾਨੀ ਕਿ ਮੁਸਕਾਨ ਦੇ ਨਾਲ ਹੋਈ ਸੀ। ਤੇ ਇਸ ਤੋਂ ਬਾਅਦ ਦੋਨਾਂ ਦੇ ਵਿੱਚ ਜਦੋਂ ਮੁਲਾਕਾਤ ਹੋਈ ਤੇ ਇੱਕ ਦੂਸਰੇ ਨੂੰ ਇਹ ਪਸੰਦ ਕਰਨ ਲੱਗ ਪਏ। ਸੌਰਵ ਨੇ ਹੁਣ ਆਪਣੇ ਘਰ ਵਾਲਿਆਂ ਨੂੰ ਕਹਿ ਦਿੱਤਾ ਸੀ ਕਿ ਉਹਨੂੰ ਇੱਕ ਕੁੜੀ ਪਸੰਦ ਆ ਚੁੱਕੀ ਹੈ, ਯਾਨੀ ਕਿ ਮੁਸਕਾਨ ਪਸੰਦ ਆ ਚੁੱਕੀ ਹੈ ਤੇ ਉਹਦੇ ਨਾਲ ਉਹ ਵਿਆਹ ਕਰਵਾਉਣਾ ਚਾਹੁੰਦਾ ਹੈ। ਪਰ ਸੌਰਵ ਦੇ ਘਰ ਵਾਲੇ ਇਹਦੇ ਵਿਆਹ ਤੋਂ ਨਹੀਂ ਮੰਨਦੇ। ਉਹ ਕਹਿੰਦੇ ਨੇ ਕਿ ਆਪਾਂ ਆਪਣੀ ਕਾਸਟ ਦੇ ਵਿੱਚ ਹੀ ਵਿਆਹ ਕਰਨਾ ਹੈ ਤੇ ਇੱਧਰ ਕੁੜੀ ਦੇ ਘਰ ਵਾਲੇ ਵੀ ਨਹੀਂ ਮੰਨਦੇ। ਪਰ ਇਹ ਦੋਨੇ ਜਾਣੇ ਜਿੱਦ ਤੇ ਅਟਕੇ ਰਹਿੰਦੇ ਨੇ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਦੋਨੇ ਜਾਣੇ ਆਪਸ ਦੇ ਵਿੱਚ ਵਿਆਹ ਕਰਵਾ ਲੈਂਦੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਸੌਰਵ ਰਾਜਪੂਤ ਦੀ ਨੌਕਰੀ ਮਰਚੈਂਟ ਨੇਵੀ ਦੇ ਵਿੱਚ ਇੰਗਲੈਂਡ ਦੇ ਵਿੱਚ ਲੱਗਦੀ ਹੈ ਤੇ ਕਰੀਬ ਇੱਕ ਸਾਲ ਬਾਅਦ ਯਾਨੀ ਕਿ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਹੀ ਇਹ ਆਪਣੀ ਨੌਕਰੀ ਛੱਡ ਕੇ ਆ ਜਾਂਦਾ ਹੈ, ਕਿਉਂਕਿ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਜਦੋਂ ਇਹ ਨੌਕਰੀ ਛੱਡ ਕੇ ਆ ਜਾਂਦਾ ਹੈ ਤੇ ਇੱਥੇ ਆ ਕੇ ਹੁਣ ਆਪਣੇ ਮਾਂ-ਪਿਓ ਦੇ ਨਾਲੋਂ ਇਹ ਅਲੱਗ ਰਹਿਣ ਲੱਗ ਜਾਂਦੇ ਨੇ ਤੇ ਸੌਰਵ ਤੇ ਮੁਸਕਾਨ ਦੇ ਘਰ ਦੇ ਵਿੱਚ ਇੱਕ ਕੁੜੀ ਦਾ ਜਨਮ ਹੁੰਦਾ ਹੈ। ਇਹ ਕੁੜੀ ਜਨਮ ਤੋਂ ਬਾਅਦ ਜ਼ਿਆਦਾਤਰ ਨਾਨਕੇ ਘਰ ਹੀ ਰਹਿੰਦੀ ਸੀ ਤੇ ਇੱਥੇ ਆ ਕੇ ਸੌਰਵ ਇੱਕ ਪ੍ਰਾਈਵੇਟ ਜੋਬ ਕਰਨ ਲੱਗ ਪੈਂਦਾ ਹੈ, ਜਿਸ ਕਰਕੇ ਇਹਨੂੰ ਆਪਣੇ ਘਰ ਤੋਂ ਕਈ ਦਿਨ ਤੱਕ ਬਾਹਰ ਰਹਿਣਾ ਪੈਂਦਾ ਸੀ ਤੇ ਘਰ ਦੇ ਵਿੱਚ ਇਹਦੀ ਪਤਨੀ ਮੁਸਕਾਨ ਇਕੱਲੀ ਰਹਿੰਦੀ ਸੀ। ਇਹ ਮੁਸਕਾਨ ਜਿੱਥੇ ਰਹਿੰਦੀ ਸੀ ਇਹਦੇ ਘਰ ਦੇ ਲਾਗੇ ਇੱਕ ਮੁੰਡਾ ਰਹਿੰਦਾ ਸੀ ਜਿਸ ਦਾ ਨਾਮ ਹੁੰਦਾ ਹੈ ਸਾਹਿਲ ਸ਼ੁਕਲਾ, ਜਿਹੜਾ ਕਿ ਸੀਏ ਕਰ ਰਿਹਾ ਸੀ। ਇਹਦੀ ਹੁਣ ਨਜ਼ਰ ਜਦੋਂ ਸਾਹਿਲ ਸ਼ੁਕਲਾ ਤੇ ਪੈਂਦੀ ਹੈ ਤੇ ਸਾਹਿਲ ਸ਼ੁਕਲਾ ਨੂੰ ਵੀ ਇਹਦੇ ਨਾਲ ਪਿਆਰ ਹੋ ਜਾਂਦਾ ਹੈ। ਜਿਵੇਂ ਕਿ ਸੌਰਵ ਰਸਤੋਗੀ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ ਤੇ ਇਹ ਹੁਣ ਸਾਹਿਲ ਸ਼ੁਕਲਾ ਇਹਦੇ ਘਰ ਆਉਂਦਾ ਸੀ ਤੇ ਇਹਦੀ ਪਤਨੀ ਦੇ ਨਾਲ ਇਹਦੇ ਸਬੰਧ ਪੈ ਜਾਂਦੇ ਨੇ ਤੇ ਇੱਕ ਦੂਸਰੇ ਦੇ ਨਾਲ ਇਹ ਮੀਆਂ ਬੀਬੀ ਵਾਂਗੂ ਸੌਰਵ ਤੋਂ ਮਗਰੋਂ ਰਹਿਣ ਲੱਗ ਜਾਂਦੇ ਨੇ। ਪਰ ਅਚਾਨਕ ਹੀ ਦੋ ਹਜ਼ਾਰ ਤੇਈ ਦੇ ਵਿੱਚ ਸੌਰਵ ਰਾਜਪੂਤ ਨੇ ਆਪਣੀ ਪਤਨੀ ਮੁਸਕਾਨ ਦਾ ਫੋਨ ਅਚਾਨਕ ਦੇਖਿਆ ਤੇ ਇਹਨੂੰ ਇਹਦੇ ਵਿੱਚੋਂ ਚੈਟਿੰਗ ਮਿਲਦੀ ਹੈ ਜਿਹੜੀ ਕਿ ਇਹਨੇ ਸਾਹਿਲ ਦੇ ਨਾਲ ਕੀਤੀ ਹੋਈ ਸੀ। ਜਿਸ ਤੋਂ ਬਾਅਦ ਇਹਨੇ ਆਪਣੀ ਪਤਨੀ ਨੂੰ ਪੁੱਛਿਆ ਤੇ ਇਹਦੀ ਪਤਨੀ ਨੇ ਸਾਫ਼-ਸਾਫ਼ ਇਹਨੂੰ ਕਹਿ ਦਿੱਤਾ ਸੀ ਕਿ ਸਾਹਿਲ ਦੇ ਨਾਲ ਇਹ ਰਹਿਣਾ ਚਾਹੁੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਤਲਾਕ ਲੈਣਾ ਹੈ, ਪਰ ਸੌਰਵ ਇੱਥੇ ਤਲਾਕ ਦੇਣ ਤੋਂ ਮਨਾ ਕਰ ਦਿੰਦਾ ਹੈ।
ਹੁਣ ਮੁਸਕਾਨ ਤੇ ਸਾਹਿਲ ਨੇ ਮਿਲ ਕੇ ਇਹ ਪਲਾਨ ਬਣਾ ਲਿਆ ਸੀ ਕਿ ਉਹ ਸੌਰਵ ਨੂੰ ਮਾਰ ਦੇਣਗੇ। ਉਧਰੋਂ ਅਚਾਨਕ ਹੀ ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੌਰਵ ਘਰ ਆ ਜਾਂਦਾ ਹੈ ਤੇ ਚਾਰ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਦੀ ਪਤਨੀ ਮੁਸਕਾਨ ਤੇ ਇਹਦਾ ਪ੍ਰੇਮੀ ਸਾਹਿਲ ਇਹਨੂੰ ਕਤਲ ਕਰ ਦਿੰਦੇ ਨੇ ਤੇ ਕਤਲ ਕਰਨ ਤੋਂ ਬਾਅਦ ਇਸ ਡਰਮ ਦੇ ਵਿੱਚ ਇਹਦੀ ਬੋਡੀ ਨੂੰ ਪਾਉਂਦੇ ਨੇ। ਹੁਣ ਇਹ ਜਦੋਂ ਦੋਨੇ ਜਾਣੇ ਹਿਮਾਚਲ ਘੁੰਮ ਕੇ ਆਏ ਸਨ ਤੇ ਇਹਨਾਂ ਦੋਨਾਂ ਜਾਣਿਆਂ ਨੇ ਆ ਕੇ ਡਰਮ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਡਰਮ ਇੰਨਾ ਭਾਰੀ ਸੀ ਕਿ ਇਹ ਇਹਨਾਂ ਕੋਲੋਂ ਚੁੱਕਿਆ ਨਹੀਂ ਗਿਆ। ਤੇ ਇਸ ਤੋਂ ਬਾਅਦ ਇਹ ਜਿਹੜਾ ਸਾਹਿਲ ਸੀ, ਇਹ ਬਾਜ਼ਾਰ ਜਾਂਦਾ ਹੈ ਤੇ ਉੱਥੋਂ ਚਾਰ ਮਜ਼ਦੂਰ ਲੈ ਕੇ ਆਉਂਦਾ ਹੈ ਤੇ ਇੱਕ ਈ ਰਿਕਸ਼ਾ ਵੀ ਕਿਰਾਏ ਤੇ ਲੈ ਕੇ ਆਉਂਦਾ ਹੈ ਤੇ ਉਹਨਾਂ ਮਜ਼ਦੂਰਾਂ ਨੂੰ ਕਹਿੰਦਾ ਹੈ ਕਿ ਇਹ ਡਰਮ ਚੁੱਕ ਕੇ ਇਸ ਈ ਰਿਕਸ਼ਾ ਦੇ ਵਿੱਚ ਪਾ ਕੇ ਇੱਕ ਜੰਗਲ ਦੇ ਵਿੱਚ ਜਾ ਕੇ ਸੁੱਟ ਕੇ ਆਉਣਾ ਹੈ। ਪਰ ਉਹ ਚਾਰ ਮਜ਼ਦੂਰਾਂ ਕੋਲੋਂ ਵੀ ਇਹ ਡਰਮ ਹਿੱਲਿਆ ਤੱਕ ਨਹੀਂ ਸੀ। ਉਸ ਤੋਂ ਬਾਅਦ ਇਹ ਪਰੇਸ਼ਾਨ ਹੋ ਜਾਂਦੇ ਨੇ ਤੇ ਜਿਹੜੀ ਇਹ ਮੁਸਕਾਨ ਸੀ, ਇਹ ਵੀ ਪਰੇਸ਼ਾਨ ਹੋਣ ਲੱਗ ਪਈ ਸੀ ਤੇ ਇਸੇ ਪਰੇਸ਼ਾਨੀ ਦੇ ਚਲਦਿਆਂ ਇਹ ਆਪਣਾ ਜੁਰਮ ਕਬੂਲ ਕਰ ਦਿੰਦੀ ਹੈ ਆਪਣੇ ਪੇਕੇ ਦੇ ਘਰ ਵਿੱਚ ਜਾ ਕੇ। ਪੁਲਿਸ ਨੇ ਇਹਨਾਂ ਦੋਨਾਂ ਨੂੰ ਹੀ ਇਹਨਾਂ ਦੇ ਕਬੂਲਨਾਮੇ ਤੋਂ ਬਾਅਦ ਗ੍ਰਿਫਤਾਰ ਕੀਤਾ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।